याद ही भाई 15 मिनट बैठ जाओ सारे बैठ जाओ पिछो सब तो भाई बैठे बेनती है कि रोक के सुने ਕੌਲਾ ਨਾ ਪਾਉ ਮੇਰੀ ਆਵਾਜ਼ ਮਾਨ ਬੈਠ ਜਾ ਆਵਾਜ਼ ਚਾਹੀਦੀ ਹੈ ਮੈਂ ਕਹਿੰਦਾ ਸਾਹ ਰੋਕ ਲਓ ਮੇਰਾ ਜੀ ਆਪਾਂ 10 ਮਿੰਟ ਗੱਲਬਾਤ ਕਰਨੀ ਹੈ ਧੰਨਵਾਦ ਤੁਹਾਡਾ ਕਿ ਤੁਸੀਂ ਇੰਨੀ ਠੰਡ ਦੇ ਵਿੱਚ ਉਹ ਫਕਸਲੇ 10 ਮਿੰਟ ਕੋ ਲੈ ਕੇ ਬੈਠੇ ਹੋ ਜੇ ਤੁੰਡ ਵੀ ਪੈ ਲਾ ਕੀ ਤੁਸੀਂ ਪਿੰਡਾਂ ਨੂੰ ਵੀ ਵਾਪਸ ਜਾਣਾ ਬਹੁਤ ਜ਼ਿਆਦਾ ਕੋਸ਼ਾ ਹੋਈਆਂ ਮੈਨੂੰ ਕਈ ਨੌਜਵਾਨਾਂ ਦੇ ਰਾਤ ਫੋਨ ਆਏ ਕਿ ਭਾਈ ਸਾਨੂੰ ਐਸਟੀ ਦਾ ਫੋਨ ਆਇਆ ਸਾਨੂੰ ਡੀਐਸਪੀ ਦਾ ਫੋਨ ਆਇਆ ਕਿ ਤੁਸੀਂ ਕੱਚੀ ਨਹੀਂ ਜਾਣਾ ਪਰ ਤੁਸੀਂ ਜਿਸੇ ਡਰਤੀ ਤਰਾਹ ਕੀਤੇ ਬਿਨਾ ਬੇਖੌਫ ਹੋ ਕੇ ਅੱਜ ਭਰਨਾ ਸਿੱਧੂ ਦੇ ਨਾਲ ਖੜਨਾ ਆਓ ਉਸ ਪੰਜਾਬ ਦੇ ਪੁੱਤ ਦੇ ਨਾਲ ਖੜੇ ਹੋ ਇਹ ਦੱਸਦਾ ਤੁਹਾਡਾ ਕੱਠ ਕਿ ਜਿਹੜਾ ਵੀ ਇਨਸਾਨ ਆਪਣੇ ਪੰਜਾਬ ਲਈ ਆਪਣੇ ਲੋਕਾਂ ਲਈ ਲੜਦਾ ਖੜਦਾ ਲੋਕ ਹਮੇਸ਼ਾ ਉਹਦਾ ਸਾਥ ਦਿੰਦੇ ਆ ਪਰ ਤੁਸੀਂ ਫਲਾਨੀ ਦੀ ਗੱਲ ਦੇਖੋ ਉਹ ਪਿੱਛੋਂ ਗਾ ਲੱਖੇ ਬਾਈ ਇੱਕ ਵਾਰੀ ਬੋਲਣ ਨੂੰ ਕਿ ਕਿੰਨਾ ਬੁੱਧਰਪਣ ਦੇ ਉਤਰੀ ਹੋਈ ਆ ਸਰਦਾਰ ਪੈਸੇ ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਦੱਸ ਚੁੱਕਿਆ ਕਿ ਜਿਸ ਦਿਨ ਭਾਂਡੇ ਨੂੰ ਲੁਧਿਆਣੇ ਦੇ ਸੀਆਈ ਸਟਾਫ ਰਾਤ ਨੂੰ ਅਲਫ ਲੰਗਾ ਕਰਕੇ ਝੰਡਾ ਵਰਸੌਲਾ ਪਾਣੀ ਪਾ ਕੇ ਉਹਦੀ ਵੀਡੀਓ ਬਣਾ ਕੇ ਹਮਤ ਕਹਿੰਦਾ ਭੇਜੋ ਕਈ ਬੰਦੇ ਕਦੇ ਵੀ ਸਬੂਤ ਕੀਆ ਲਖਿਆ ਤਰੇ ਕੋਲੇ ਤੂੰ ਝੂਠ ਬੋਲਦਾ ਮੈਂ ਦੱਸਣਾ ਕਿ ਨਾ ਸਬੂਤ ਕੀ ਹੁੰਦਾ ਪੰਜਾਬ ਦੇ ਹਜ਼ਾਰਾਂ ਨੌਜਵਾਨ ਝੂਠੇ ਪੁਲਸ ਮੁਕਾਬਲੇ ਜਿ ਮਾਰੇ ਗਏ ਜਿਨਾਂ ਦੀਆਂ ਲਾਸ਼ਾਂ ਨਹਿਰਾਂ ਦੇ ਵਿੱਚ ਡਰੇਨਾਂ ਦੇ ਵਿੱਚ ਦਰਿਆਵਾਂ ਦੇ ਰੋੜ ਦਿੱਤੀਆਂ ਗਈਆਂ ਕੋਈ ਸਬੂਤ ਹੈਗਾ ਨਹੀਂ ਹੈਗਾ ਜੀ ਸ੍ਰੀਰ ਭਾਈ ਸਵਾਸ ਖਾਨਾ ਜਿਨੇ 25000 ਲਾਵਾਸ ਲਾਸ਼ਾਂ ਦਾ ਆਂਕੜਾ ਇਕੱਠਾ ਕੀਤਾ ਉਸ ਨੂੰ ਚੱਕ ਕੇ ਜੌਂਦੇ ਤੋਂ ਵਿਚਾਰੋ ਪਾਰ ਕੇ ਮਾਰ ਦਿੱਤਾ ਗਿਆ ਅੱਜ ਤੱਕ ਉਹਦੀ লাশ ਦਾ ਪਤਾ ਨਹੀਂ ਲੱਗਿਆ ਵੀ ਕਿੱਥੇ ਸੜੀ ਆ ਕਿੱਥੇ ਦੂਕੀ ਆ ਕਿਹੜੇ ਦਰਿਆ ਚ ਰੋੜੀ ਆ ਕੋਈ ਸਬੂਤ ਹੈਗਾ ਨਹੀਂ ਹੈਗਾ ਜੀ ਨਹੀਂ ਹੈਗਾ ਸਬੂਤ ਹੁੰਦਾ ਮੁੱਤਲਾਂ ਕੋਲੇ ਸਬੂਤ ਹੁੰਦਾ ਕਤਲਾਂ ਕੋਲੇ ਸਬੂਤ ਹੁੰਦਿਆ ਹਕੂਮਤਾਂ ਕੋਲੇ ਜਿਵੇਂ ਭਵੰਤ ਕਹਿੰਦਾ ਕਿ ਮੈਨੂੰ ਇਹਦੀ ਵੀਡੀਓ ਲੰਘਰੀ ਦੇਖਣੀ ਆ ਮੈਨੂੰ ਵੀਡੀਓ ਆਪਣਾ ਕੇ ਭੇਜੋ ਗੱਦੇ ਵੀ ਮਜਰੂਰ ਕੋਲੇ ਜਿਹਦਾ ਤੇ ਜ਼ੁਲਮ ਹੋ ਰਿਹਾ ਹੁੰਦਾ ਹੈ ਜਿਹੜਾ ਕਤਲ ਹੋ ਰਿਹਾ ਹੁੰਦਾ ਹੈ ਉਹਨਾਂ ਕੋਲੇ ਸਬੂਤ ਨਹੀਂ ਹੁੰਦੇ ਅੱਜ ਦੀ ਗੱਲ ਸੁਣ ਲਓ ਅੱਜ ਭਾਂਦੇ ਸਿੰਘ ਸਿੱਧੂ ਦੀ ਉੱਥੇ ਪਟਿਆਲਾ ਅਦਾਲਤ ਦੇ ਵਿੱਚ ਪੇਚੀ ਜਿਹਾ ਪੇਸ਼ ਕੀਤਾ ਗਿਆ ਅੱਜ ਅੱਜ ਕਿਸੇ ਵੀ ਪੱਤਰਕਾਰ ਦੇ ਨਾਲ ਉੱਥੇ ਪੁਲਿਸ ਨੇ ਗੱਲ ਨਹੀਂ ਕਰਨ ਦਿੱਤੀ ਕਈ ਪਕੜਗਰ ਨੂੰ ਧੱਕੇ ਵੀ ਮਾਰੇ ਗਏ ਉੱਥੇ ਸੋ ਭਰਾਵੋ ਇਹ ਅੰਨਾ ਜੁਲਮਾ ਜਿਹੜਾ ਇਹ تشद्दਦ ਦਾ ਜਿਹੜਾ ਇਹ ਇਕੱਲਾ ਭਾਂਦਾ ਨਹੀਂ ਇਹ ਆਉਣ ਵਾਲੇ ਸਮੇਂ ਲਈ ਇੱਕ ਮਾਹੌਲ ਤਿਆਰ ਕਰ ਰਿਹਾ ਪੰਜਾਬ ਦੇ ਅੰਦਰ 11 ਜਨਵਰੀ ਨੂੰ ਅਖਬਾਰ ਚੱਕ ਕੇ ਪੜ੍ਹਦੇ ਸਾਰੇ ਖਬਰ ਨਹੀਂ ਲੱਗੀ 11 ਜਨਵਰੀ ਦੇ ਅਖਬਾਰਾਂ ਦੇ ਇਸ਼ਤਿਹਾਰ 'ਚ ਕਿ ਗੈਸਟਰੋਨ ਦਾ ਸਫਾਇਆ ਕਰ ਦਿਓ ਸਫਾਇਆ ਤਾਂ ਪਾਪ ਭੰਦੀ ਸੁਣ ਲੈ ਬੋਲੀ ਕਹਿੰਦਾ ਕੀ ਹੈ ਕਿ ਤੁਸੀਂ ਐਸ ਬੋਰਡ ਤੇ ਜਾਉਨੇ ਹੋ ਅਗਲੇ ਬੋਰਡ ਤੇ ਜਾਉਦੇ ਜਾਓਗੇ ਕਿ ਨਹੀਂ ਕਿ ਤੁਸੀਂ ਪੜਿਆ ਵਿਚਾਰ ਲਓ ਪਿਛਲੇ ਕਈ ਮਹੀਨਿਆਂ ਦੇ ਵਿੱਚ ਝੂਠੇ ਪੁਲਸ ਮੁਕਾਬਲੇ ਹੋਏ ਸਾਡੀ ਨੌਜਵਾਨੀ ਦੇ ਕਹਾਣੀ ਕੋਈ ਬਣਾਉਂਦੇ ਆ ਕਹਿੰਦੇ ਅਸੀਂ ਇਹਨੂੰ ਘੇਰਿਆ ਇਹਨੇ ਜਵਾਬੀ ਫਾਇਰ ਕੀਤੀ ਸਾਡੇ ਪੁਲਿਸ ਵਾਲੀ ਪੱਕਣੀ ਬੱਜੀ ਅਸੀਂ ਮਾਰਤਾ ਆ ਜੀਰੇ ਮੁੰਡੇ ਮਾਰੇ ਆ ਦੋ ਜੀਰੇ ਹੁਣ ਪਿੱਛੇ ਜੇ ਹੋ ਗਏ 15 ਦਿਨ ਉਦੋਂ ਪਰ ਤਰਨਤਾਰਨ ਤੋਂ ਮੁੰਡੇ ਮਾਰੇ ਆ ਜਿਹੜਾ ਉਹਨਾਂ ਦੇ ਐਕਸੀਡੈਂਟਾਂ ਮਾਰੇ ਆ ਜੀਰੇ ਵਾਲਾ ਉਹਦੇ ਉੱਤੇ ਕੋਈ ਵੀ ਮੁਕੱਦਮਾ ਦਰਜ ਨਹੀਂ ਹੈ ਉਹਦਾ ਪਰਿਵਾਰ ਸਾਹਮਣੇ ਆਇਆ ਸੀ ਪਰ মিডিਆ ਦਾ ਖਰੀਦਿਆ ਹੋਇਆ ਉਹ ਗੱਲ ਪਿੱਛੇ ਦਬ ਗਈ ਸੁਪਰਾਵੋ ਜੀ ਆਪਾਂ ਐ ਚੁੱਪ ਕਰਕੇ ਬੈਠੇ ਰਹੇ ਤਾਂ ਯਾਦ ਰੱਖਿਓ ਇਹ ਵਾਰੀ ਤੁਹਾਡੀ ਸਾਰਿਆਂ ਦੀ ਆ ਜਾਣੀ ਆ ਅੱਜ ਭਾਨਾ ਸਿੱਧੂ ਐ ਉਹ ਤੋਂ ਪਹਿਲਾਂ ਦੀਰ ਸਿੱਧੂ ਵਰਗੇ ਦੇ ਕਤਲ ਕਰਾਏ ਸਾਡੀ ਨੌਜਵਾਨੀ ਚੱਕ ਕੇ ਡਿਬਰੂਗੜ੍ਹ ਲੈ ਕੇ ਸੜਦੀ ਐਨਐਸਏ ਲਾ ਕੇ ਇਸੇ ਅਭੰਤ ਬੁੱਜੜ ਦੇ ਇਹ ਗੰਦੇ ਬੁੱਜੜ ਦੀ ਰੂਹ ਜਨਰਲ ਡਾਇਰ ਦੀ ਰੂਹ ਜਕਰੀਆ ਖਾਨ ਦੀ ਰੂਹ ਇਸ ਸੰਸਾਰ ਚ ਆ ਚੁੱਕੀ ਆ ਹਾਂ ਜੀ ਜ਼ਿੰਦਾਬਾਦ ਇਹ ਕਹਿੰਦਾ ਹੁੰਦਾ ਸੀ ਕਿ ਅਸੀਂ ਲੋਕਾਂ ਨੂੰ ਸਵਾਲ ਕਰ ਲਾਇਆ ਹੈ ਲੀਡਰਾਂ ਦੇ ਕੇ ਬੋਲਣ ਲਾਇਆ ਹੈ ਦੱਸੋ ਕਿ ਅਸੀਂ ਕੀ ਕਰ ਰਹੇ ਹਾਂ ਸਵਾਲ ਹੀ ਪੁੱਛ ਰਹੇ ਹਾਂ ਕੀ ਪੰਜਾਬ ਚ ਟੱਕ ਬੰਦ ਹੋ ਗਿਆ ਨਹੀਂ ਹੋਇਆ ਜੀ ਬਾਖਰੀਆ ਗੱਲ ਸੁਣਿਆ ਕੀ ਹੋ ਗਿਆ ਇਹ ਸਵਾਲ ਪੁੱਛਣਾ ਨਹੀਂ ਬੰਦਦਾ ਕੀ ਪੰਜਾਬ ਦੇ ਅੰਦਰ ਬੇਰੁਜ਼ਗਾਰੀ ਘਟਲ ਹੋ ਗਈ ਨਹੀਂ ਹੋਈ ਜੀ ਕੀ ਪੰਜਾਬ ਦੇ ਅੰਦਰ ਜਿਹੜੀਆਂ ਗੱਲਾਂ ਕਰਦਾ ਹੁੰਦਾ ਸੀ ਜੀ ਇਹਦੀਆਂ ਵੀੜ ਤੋਂ ਇਹਦੀ ਲਾਕੇ ਚਲਾਦ ਕੇ ਤਾਂ ਦੱਸੋ ਕਿੱਥੇ ਗੱਲ ਖੜੀ ਐ ਬੀਐਪੀ ਕਲਚਰ ਬੰਦ ਕਰਨ ਦੀ ਗੱਲ ਕਰਦਾ ਸੀ ਇਹ ਗੱਲਾਂ ਕਰਦਾ ਸੀ ਕਿ ਫਲਾਣੇ ਦੀ ਫਲਾਣੇ ਦਾ ਫੋਟੋ ਹੈ ਫਲਾਣੇ ਦੀ ਫਲਾਣੇ ਦਾ ਫੋਟੋ ਹੈ ਅੱਜ ਕਈ ਕੁੜਾ ਅਰਫਾਨ ਪੀਆ ਫੋਟੋਆਂ ਤੇ ਮਸ਼ਹੂਰੀਆਂ ਤੇ ਬੋਰਡਾਂ ਤੇ ਲਾ ਰਿਆ ਇਹ ਕਹਿੰਦਾ ਜੀ ਅੰਗਰੇਜ਼ ਨੌਕਰੀ ਕਰਨ ਆਇਆ ਕਰਨਗੇ ਪੰਜਾਬ 'ਚ ਐਸ ਪੰਜਾਬ 'ਚ ਜਿੱਥੇ ਹਰ ਕਿਸੇ ਬੋਲਣ ਤੱਕ ਨਹੀਂ ਦਿੰਦੇ ਕਿਉਂ ਨਵਾਂ ਸਾਡੀ ਜਵਾਨੀ ਹਤਾਸ਼ ਹੋ ਕੇ ਨਰਾਸ਼ ਹੋ ਕੇ ਬਾਹਰ ਦੇ ਮੁਲਕਾਂ ਨੂੰ ਜਾਵੇ ਬਈ ਰਿਕਾਰਡ ਹੈ ਆ ਪਿਛਲੇ 2 ਸਾਲਾਂ ਦੇ ਵਿੱਚ ਰਿਕਾਰਡ ਹੈ ਸਭ ਤੋਂ ਜ਼ਿਆਦਾ ਨੌਜਵਾਨ ਸਾਡੇ ਮੁੰਡੇ ਕੁੜੀਆਂ ਬਾਹਰ ਭੱਜੇ ਆ ਪੰਜਾਬ ਖਾਲੀ ਹੋ ਰਿਹਾ ਹੈ ਪ੍ਰਵਾਸੀਆਂ ਦੇ ਕਬਜ਼ੇ ਹੋ ਰਹੇ ਨੇ ਜਿਵੇਂ ਖੇਰਾ ਸਾਹਿਬ ਨੇ ਕਿਹਾ ਕਿ ਕੀ ਇਹ ਕਾਨੂੰਨ ਨਹੀਂ ਹੋਣਾ ਚਾਹੀਦਾ ਕਿ ਪੰਜਾਬ ਦੇ ਅੰਦਰ ਕੋਈ ਬਾਹਰ ਦਾ ਬੰਦਾ ਆ ਕੇ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਨਾ ਲੈ ਸਕੇ ਜਿਵੇਂ ਹਿਮਾਚਲ ਤੇ ਅਜਮਉਤਰਾਖੰਡ ਚ ਹੈ ਕੁਈ 12 ਬੰਦੇ ਆ ਕੇ ਪੰਜਾਬ ਦੀਆਂ ਜ਼ਮੀਨਾਂ ਨੂੰ ਨਾ ਖਰੀਦ ਸਕਣ ਜਿਵੇਂ ਉੱਤਰਾਖੰਡ ਰਾਸਤਾ ਦੇ ਮਾਚਲ ਚ ਕਿ ਅਸੀਂ ਨਹੀਂ ਚਾਹੁੰਦੇ ਕਾਨੂੰਨ ਬਣੇ ਚਾਹੁੰਦੇ ਅਸੀਂ ਚਾਹੁੰਦੇ ਲਗਾਤਾਰ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ ਪੰਜਾਬ ਦੀ ਪੁਲਿਸ ਸਥਿਤੀ ਬਦਲੀ ਜਾ ਰਹੀ ਹੈ ਇਹ ਯਾਦ ਰੱਖਿਆ ਭਰਾਵੋ ਜੇ ਆਪਾਂ ਐਂ ਜਿਪ ਰਹੇ ਤਾਂ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਹੈ ਸਰੂਰ ਵਾਲਿਓ ਇਹ ਕਹਿੰਦਾ ਸੀ ਸਰੂਰ ਸੱਡੀ ਰਾਜਤ ਨਹੀਂ ਹੈ ਇਹ ਜਿੰਰੀ ਚੌਧਰੀ ਰਾਤਾਂ ਨਹੀਂ ਪਟਦੀ ਸੀ ਤੇ ਹੁਣ ਇਹਦੀ ਜਨਪੁਰੇ ਪੰਜਾਬ 'ਚ ਪਟਨੀਆਂ ਚੌਧਰੀ ਯਾਦ ਰੱਖਿਓ ਬੋਲੇ ਚਾਹੋ ਭਾਈ ਲੋਕ ਵੀ ਭੁੱਲ ਜਾਂਦੇ ਆ ਜੋ ਕਹਿੰਦੇ 400 ਡੁੱਟ ਭਾਬਾ ਉਹਦੀ ਭਵਜਣ ਗਏ ਭੁੱਲਦੇ ਆ ਬਿਲਕੁਲ ਭੁੱਲਦੇ ਆ ਜਿਹੜਾ ਸਾਡੇ ਲਈ ਅੱਛੇ ਬੈਠਾ ਹੈ ਸਾਡੇ ਲਈ ਖੜਾ ਹੈ ਸਾਡੇ ਦੀ ਲੜਿਆ ਹੈ ਸਾਡੇ ਲਈ ਜੱਲਾ ਜਾਂਦਾ ਸਾਡੇ ਯਾਦ ਸ਼ਕਤੀ ਬਹੁਤ ਥੋੜੀ ਆ ਭੁੱਲ ਜਾਂਦੇ ਨੇ ਇੱਕ ਜਿਕਰਾ ਮੈਂ ਉਹਨਾਂ ਬੰਦੀ ਸਿੰਘਾਂ ਦੇ ਨਾਂ ਤੇ ਵੀ ਕਹੂੰਗਾ ਜਿਹੜੇ ਚਾਹੇ ਡਿਗਰੂ ਗੱਲ ਬੰਦਾ ਹੈ ਚਾਹੇ ਪਿਛਲੇ 30-30 ਸਾਲ ਤੋਂ ਜੱਲਾ ਵਿੱਚ ਬੰਦਾ ਹੈ ਇੱਕ ਜਿਕਰ ਹੋਂ ਦਾ ਨਾਂ ਤੇ ਵੀ ਬੁਲਾਓ ਉਹ ਰਾਈ ਵੀ ਸਾਨੂੰ ਲੜਨੀ ਪੈਣੀ ਹੈ ਤੁਸੀਂ ਅੱਜ ਇੱਥੇ ਆਏ ਹੋ ਭਾਵੇਂ ਸਿੱਧੂ ਦੀ ਜਨਮ ਦਿਵਸ ਹੈ ਅੱਜ ਤੁਸੀਂ ਦਿਖਾਤਾ ਇਹ ਕੱਠ ਇਹਦੇ ਤਲੂਤ ਦੇ ਵਿੱਚ ਉਹ ਟੋਪੀ ਦਾ ਕਿੱਲ ਖੰਦ ਹੋਊਗਾ ਜਿਹਦੇ ਦਿਮਾਗ ਨੂੰ ਇੰਨਾ ਨਸ਼ਾ ਚੜ ਗਿਆ ਹੰਕਾਰ ਹੋ ਗਿਆ ਕਿ ਮੈਨੂੰ ਕੋਈ ਹਰਾ ਨਹੀਂ ਸਕਦਾ ਮੈਨੂੰ ਕੋਹਲਾ ਨਹੀਂ ਸਕਦਾ ਲੋਕਾਂ ਦੇ ਵਿੱਚ ਵੱਡੀ ਤਾਕਤ ਹੁੰਦੀ ਹੈ ਇਹੀ ਲੋਕ ਇਸ ਦਾ ਬਖਸ਼ਦੇ ਐ ਇਹੀ ਲੋਕ ਮਾਨਸਕਾਰ ਦਿੰਦੇ ਐ ਸਿਰ ਤੇ ਪਿਠਾਉਂਦੇ ਐ ਤੇ ਜਦੋਂ ਲਾਉਂਦੇ ਐ ਇਹੀ ਲੋਕ ਪੁਰਜੇ ਲਾਉਂਦੇ ਐ ਕਿ ਤੁਸੀਂ ਪਹਿਲਾਂ ਵੀ ਕਰਕੇ ਦਿਖਾਇਆ ਸੋ ਪੰਜਾਬੀ ਹੋ ਇਹਦੇ ਕੋਲੇ ਕੀ ਆ ਚੁਟਕਲੇ ਕਹਾਣੀਆਂ ਗੱਪ ਉਹਨੂੰ ਗਾਣਾ ਕਰਤੀਆਂ ਉਹਨੂੰ ਗਾਲਾਂ ਕਰਤੀਆਂ ਇਹ ਕਹਿੰਦਾ ਭਾਨਾ ਐ ਬੋਲਦਾ ਫਲਾਨਾ ਐ ਬੋਲਦਾ ਇਹ ਕੀ ਬੋਲਦਾ ਰਿਹਾ ਬਈ ਸਿਮਰੋ ਭਾਬੀ ਹਰ ਸਿਮਰਤ ਨੂੰ ਕੀ ਬੋਲਦਾ ਰਿਹਾ ਜੀ ਦੀ ਗੱਲ ਆ ਜੀ ਸਹੀ ਗੱਲ ਹੈ ਕੈਪਟਨ ਨੂੰ ਕੀ ਬੋਲਦਾ ਰਿਹਾ ਨਿਕਲਣਾ ਪਉਂਦਾ ਰਿਹਾ ਅੱਜ ਯਾਰ ਜੇ ਸਵਾਲ ਕਰਦੇ ਹੋ ਵੀ ਬਰਦਾਸ਼ਤ ਨਹੀਂ ਹੋ ਰਿਹਾ ਯਾਰ ਸੋ ਬਾਈ ਧਿਆਨ ਦਿਓ ਜਿਵੇਂ ਅੱਜ ਤੁਸੀਂ ਸਾਰਾ ਪੰਜਾਬ ਨਹੀਂ ਹਰਿਆਣਾ ਵੀ ਆਇਆ ਇੱਥੇ ਰਾਜਸਥਾਨ ਤੋਂ ਵੀ ਆਇਆ ਹੈ ਦਿੱਲੀ ਤੱਕ ਦੇ ਲੋਕ ਆਇਆ ਹੈ ਨੌਜਵਾਲ ਜਿਵੇਂ Jaipur ਤੱਕ ਦੇ ਆਏ ਆ ਪਰ ਮੈਂ ਧਲਵਾਲ ਖਾਸਾ ਤੋਂ ਲੋਕਾਂ ਦਾ ਕਰਨਾ ਚਾਹੁੰਨਾ ਜਿਹੜੀਆਂ ਹਾਲੇ ਵੀ ਜਾਗਦਿਆਂ ਨਹੀਂ ਜੁੜਾ ਹੈਗੀ ਐ ਉਹ ਆਮ ਆਦਮੀ ਪਾਰਟੀ ਦਾ ਪਹਿਲੇ ਦਿਨ ਤੋਂ ਜਿਹੜੇ ਵਸੇ ਸੀ ਉਹ ਸਾਧੂ ਵਾਦ ਤੋਂ ਮੁੰਡਾ ਰਾਜੀ ਉਹ ਰਾਜੀਵਾ ਹਰਵਿੰਦਰ ਪਖੜਿਆਲਾ ਬਾਈ ਹਰਵਿੰਦਰ ਪਖੜਿਆਲਾ ਇੱਕ ਮੁੰਡਾ ਇੱਥੋਂ ਜੋਤ ਬੜਿੰਦਾ ਹੈ ਇਹਨਾਂ ਦੇ ਜ਼ਿਲ੍ਹੇ ਦੇ ਪ੍ਰਧਾਨ ਨੇ ਪਰ ਉਹਨਾਂ ਨੇ ਲਾਂਹਤਾ ਪਾਈਆਂ ਸੁੱਖਮਨ ਜਗਵਿੰਦਰ ਧਨਪੁਰਾ ਬਾਈ ਜਿਹੜਾ ਜਵਨ ਜਿਹੜਾ ਝੁਲਮ ਤੂੰ ਕਰ ਰਿਹਾ ਪੰਜਾਬ ਦੇ ਲੋਕ ਪ੍ਰਦਰਸ਼ਨ ਨਹੀਂ ਕਰਦੇ ਇਹਨਾਂ ਦੀ ਵੀ ਨਾ ਕੀਤਾ ਨਾ ਕਰਨਾ ਬਹੁਤ ਹਮਲਾ ਹੋਇਆ ਬਹੁਤ ਧੜ ਵੀ ਆਏ ਆ ਤੇ ਹਰ ਤਾਂ ਮੂੰਹ ਭੰਨ ਕੇ ਮੋੜਿਆ ਤੇ ਬੱਚੜ ਦਾ ਵੀ ਮੂੰਹ ਭੰਨ ਕੇ ਮੋੜਦਾ ਹੈ ਇਹ ਤੁਹਾਡੇ ਦੇ ਖੜਾ ਪੰਜਾਬ ਦੇ ਲੋਕੋ ਪੰਜ ਤਰੀਕ ਨੂੰ ਬਾਈ ਬਾਈ ਆਲਾਨ ਸੁਣ ਲੋ ਬਈ ਕੱਥੇ ਬਾਈ ਇੱਕ ਇਨਾਂ ਦੀ ਵੀ ਤਲਾਸ਼ੀ ਲੈ ਕੇ ਨਿਕੋ ਤੇ ਆਖਰਾ ਕੇ ਆਪਾਂ ਬਿਲਕੁਲ ਇਨਾਂ ਦੀ ਬਾਈ 5 ਤਰੀਕ ਨੂੰ ਸਿਆਲ ਨਾਲ ਸੁਣ ਲੋ ਅਗਲਾ ਆਲਾਨ ਫੜ ਫੜ 5 ਤਰੀਕ ਨੂੰ ਭਵੰਤ ਦੇ ਕਰਮੋਡਰ ਮੇਰੀ ਗੱਲ ਸੁਣ ਲੈ ਟੈਂਡ ਵਾਲਾ ਮੇਰੀ ਬੇਇੱਜ਼ਤੀ ਕਰਨ ਤੋਂ ਹੱਥ ਮਾਰ ਕੇ ਪਿੰਡਾਂ ਜੀ ਬੋਲ ਕੇ ਆਇਆ ਬੇਇੱਜ਼ਤੀ ਅੱਜ ਫੇਰ ਕਰਦਾ ਪੰਜਾਬ ਕੋਲੇ ਬਹੁਤ ਬੰਦੇ ਥੋੜੇ ਰਹਿ ਗਏ ਬੋਲਣ ਵਾਲੇ ਜੀ ਅਸਾਈ ਯਾਰ ਬਹਿ ਜਾਓ ਅਸਪਾਸ ਸਖਰਾ 4 ਮਹੀਨੇ ਨੰਦ ਲਾ ਕੇ ਆਇਆ ਬਈ ਜੀ ਕੁਰਸੀ ਪੰਜਾਬ ਦੀ ਗੱਲ ਕਰਦਾ ਪੰਜਾਬ ਜੱਟਾਂ ਦੀ ਗੱਲ ਕਰਦਾ ਆ ਜੀ ਪਾਰਟੀ ਪੱਧਰ ਤੋਂ ਉੱਪਰ ਕੇ ਗੱਲ ਕਰਦਾ ਹੈ ਬੇਸ਼ੱਕ ਪਾਰਟੀ ਦੀਆਂ ਹਰਦਾਤਾਂ ਹੋਰ ਨੇ ਪਰ ਅਮੇਸ਼ਾ ਜਦੋਂ ਯੂਪੀਏ ਲੱਗਿਆ ਐਨਐਸਏ ਲੱਗਿਆ ਸਰਵੇਸ਼ਾ ਸਪਾਸ ਸਖਰਾ ਕੋਲੇ ਪੰਜਾਬ ਨਾਲ ਖੜਾ ਇਹੋ ਜਿਹੇ ਬੰਦੇ ਭਾਵੇਂ ਸਿੱਧੂ ਵਰਗੇ ਮੂਸੇਲ ਦਾ ਕਤਲ ਕਰਾਉਣ ਵਾਲੀਆਂ ਤਰਾਹੇ ਮੂਸੇਲ ਦਾ ਕਤਲ ਦਾ ਜ਼ਿੰਮੇਵਾਰ ਕੌਣ ਹੈ ਇਹੀ ਆ ਜੀ ਜੀਓ ਦੀ ਸਕਿਉਰਿਟੀ ਦਾਸਕੀਤੀ ਲੀਕ ਕੀਤੀ ਤਜਸਰ ਨੇ ਮੂਸੇਲਾ ਮਰਵਾਇਆ ਸਹੀ ਗੱਲ ਹੈ ਜੀ ਸਰਪਰਾਹ ਬਹੁਤ ਜੇਦਾ ਭਾਈ ਮਰੋਲੇ ਆਂ ਆਹੀ ਜਿਲ੍ਹਾ ਦੇ ਵਿੱਚ ਟੌੜਿਆ ਬੰਦੇ ਤਾਂ ਮੇਰੀ ਗੱਲ ਯਾਦ ਰੱਖੇ ਬੰਦੇ ਬਹੁਤ ਥੋੜੇ ਰਹਿ ਗਏ ਬਰਾਤ ਬਹੁਤ ਥੋੜੇ ਰਹਿ ਗਏ ਚਲ ਬਧਿਆ ਭਾਈ ਸਾਹਮਣੇ ਸਾਹਮਣੇ ਹੁੰਦੇ ਆ ਨਹੀਂ ਇਕੱਲੇ ਇਕੱਲੇ ਤੇਰੇ ਮੂੰਹ ਨੂੰ ਖੂਨ ਲੱਗਾ ਬੁੱਤਨਾ ਦੇ ਮੂੰਹ ਨੂੰ ਖੂਨ ਸਹੀ ਗੱਲ ਹੈ ਸਹੀ ਗੱਲ ਇਹ ਸ਼ਿਕਾਰ ਖੇਡਣਗੇ ਜਿਵੇਂ ਜਿਵੇਂ ਸ਼ਿਕਾਰ ਆ ਆਪਸੀ 90 ਦਾ ਦਰ ਸੁਣਦੇ ਰਹੇ ਆ ਪਰ ਇਹ ਤੁਹਾਡੇ ਸਾਹਮਣੇ ਉਹੀ ਦਰ ਲਿਆਉਣ ਨੂੰ ਫਿਰਦਾ ਹੈ ਕਿਉਂਕਿ ਇਹ ਅੰਦਰਖੱਤ ਤੇ ਦੀ ਸਹਿਮਤੀ ਹੈ ਉਹ ਅਮਿਤ ਸ਼ਾਹ ਵਰਗਿਆਂ ਦਾ ਮੋਦੀ ਵਰਗਿਆਂ ਨਾਲ ਹੈ ਇੱਕ ਲੱਖ ਦੀ ਬਾਰਦਾਦ ਵੀ ਹੈਗਾ ਕਿ ਉਹਨਾਂ ਨੇ ਮਿਲ ਚੁੱਕਿਆ ਹੈ ਕਿ ਕਿਨੇ ਪੰਜਾਬ ਦੀ ਜਵਾਨੀ ਦਾ ਸਕਾਰਤਕ ਹੈ ਇਹ ਜੇ ਆਪਾਂ ਨਹੀਂ ਚਾਹੁੰਦੇ ਕਿ ਸਾਡੇ ਪੰਜਾਬ ਦੇ ਨੌਜਵਾਨ ਵਧੀਆ ਖੁਸ਼ੀ ਰਹਿਣ ਵਧੀਆ ਸ਼ਾਂਤੀ ਦਾ ਰਹਿਣ ਤਾਂ ਭਰਾਵੋ ਤੁਹਾਡਾ ਫਰਜ ਬਣਦਾ ਜਿਵੇਂ ਤੁਸੀਂ ਅੱਜ ਆਏ ਹੋ ਅੱਜ ਆਇਆ ਪੰਦਰੇ ਪਿੰਡ ਅਗਲੇ ਪਿੰਡ ਜਣਾ ਤੁਹਾਨੂੰ ਜਵਾਲਤ ਪੁੱਛਣ ਜਾਣਾ ਆ ਤੁਹਾਡੀ ਗਿਣਤੀ ਉਸ ਦਿਨ ਸਾਨੂੰ 35 ਗਰੂ ਆਇਤੂ 10000 ਤੇ 5000 ਕੋ 5 ਦਿਨ ਨੂੰ ਇਹਦਾ ਕਰਾਇਆ ਮੀਟਿੰਗ ਅੰ내 ਤੁਹਾਨੂੰ ਕਹਿੰਦਾ ਸੀ ਮੈਨੂੰ ਐਂਡ ਰੁਕ ਰਿਆ ਕਰੋ ਤੁਸੀਂ ਪਹਿਲਾਂ ਸ਼ਰਕਾ ਰੋਕ ਲੈਂਦੇ ਹੋ ਟੋਲ ਪਲਾਜ਼ਾ ਰੋਕ ਲੈਂਦੇ ਧਰਨੇ ਲਾ ਲੈਂਦੇ ਹੋ ਜਿੰਦਾਬਾਦ ਮਰਦਾਬਾਦ ਕਰਦੇ ਆ ਅਸੀਂ ਪੰਜ ਨੂੰ ਤੇਰੇ ਘਰੇ ਆ ਰਿਹਾ ਸਾਰਾ ਪੰਜਾਬ ਚੱਲ ਕੇ ਆ ਰਿਹਾ ਇਹ ਗੱਲ ਦੱਸ ਕੀ ਭਾਨਾ ਚਾਹੀਦੀ ਲੋਰ ਜੋ ਤੂੰ ਕਰ ਰਿਹਾ 1000 ਕਿਸੇ ਭਾਂਦੇ ਨੂੰ ਲੰਦਾ ਕਰਾ ਕੇ ਦੀ ਕੁੱਟਮਾਰ ਕਰਕੇ ਵੀਡੀਓ ਦੇਖ ਰਿਹਾ ਹੈ ਕੀ ਭਾਂਦੇ ਆ ਐਡਾ ਵੱਡਾ ਵੀ ਖਤਰਨਾਕ ਅਤਵਾਦੀ ਹੈ ਵੀ ਬਰਾਤਕਾਰੀ ਹੈ ਕਿਹੜਾ ਕੰਮ ਕੀਤਾ ਭਾਂਦੇ ਨੇ 5 ਤਰੀਕ ਨੂੰ ਭਾਈ ਤੁਹਾਨੂੰ ਅਸਤੇ ਘਰ ਨੂੰ ਜਾਣਾ ਹੈ ਅਗਲੀ ਗੱਲ ਸੁਣ ਲਿਓ ਨਾ ਦੱਸਾਂਗੇ ਦੱਸਾਂ 300 400 ਭਾਈ ਦੱਸਾਂਗੇ ਨਾ ਵੀ ਨਾ মিডিਆ ਲਈ ਦੱਸਾਂਗੇ ਸਾਰਿਆਂ ਕਿਸੇ ਵਧੀਆ ਰਾਹ ਕਰਕੇ ਦੱਸਾਂਗੇ ਅਗਲੀ ਵਾਰ ਹੋਰ ਸੁਣ ਲਓ ਹਰ ਜੇ ਧਿਆਨ ਨਾਲ ਸੁਣ ਲਓ ਇਹ ਨਹੀਂ ਬਿਅਤੇ ਪੱਕੇ ਬਹਿ ਜਾਣਾ ਬਿਅਤੀ ਕਾਇਸ ਕਰ ਤਦੂ ਕਰ ਲਿਆ ਨਾ ਨਾਲ ਦੀ ਨਾਲ ਸੜਕਾਂ ਦੇ ਉੱਤਰ ਨਾਲ ਪਿਆ ਟੋਲਾ ਤੇ ਆਉਣਾ ਪਿਆ ਇਹਨਾਂ ਦੇ ਐਮਐਲਏ ਨੂੰ ਘਰੋਂ ਕਰੀ ਘੇਰਨਾ ਪਿਆ ਉਧਰ ਨੂੰ ਹੀ ਭਜਾ ਦੇ ਬੋਲੇ ਆਹ ਹੋਰ ਬਜਾਣੇ ਸਾਨੂੰ ਬਚਾਣ ਖਾਤੇ ਤਾਂ ਤੇਰੇ ਮਾਗੇ ਧੰਨਵਾਦ ਸਾਰਿਆਂ ਦਾ ਬੋਲੇ ਸੋਨਿਆ ਸੋਨਿਆ ਰਸਮੀ ਦਾਤਾ ਇੱਕ ਬੇਇੱਜ਼ਤੀ ਬਾਈ ਹੋ ਰਹੀ ਗਈ ਕਈ ਬਲਾਰੇ ਰਹਿ ਗਏ ਮੇਰੇ ਭਾਈ ਗੁੱਸਾ ਨਾ ਕਰਿਓ ਉਹਨਾਂ ਦੇ ਵਿੱਚ ਮਨਜੀਤ ਸਿੰਘ ਕਮਾਣਾ ਭਾਰਤੀ ਕਿਸਾਨ ਮਜ਼ਦੂਰ ਜੂਲੀਆ ਪੰਜਾਬ ਸ਼ੇਰੇ ਪੰਜਾਬ ਜਥੇਬੰਦੀ ਜ਼ਬਰਜੰਗ ਸਿੰਘ ਮਦੂ ਬਠਾੜੇ ਹੋਰ ਵੀ ਕਈ ਇਨਸਾਨ ਰਹਿ ਗਏ ਭਾਈ ਸਮਝ ਦੀ ਘਾਟ ਸੀ ਧੰਨ